ਸੋ ਬਿਲਕੁਲ ਹੰਸ ਰਾਜ ਹੰਸ ਜੀ ਸਾਡੇ ਨਾਲ ਨੇ। ਸਰ, ਅ, ਕਿਵੇਂ ਦੇਖਦੇ ਹੋ, ਅੱਜ ਇੱਕ ਪੰਜਾਬੀ ਇੰਡਸਟਰੀ ਦਾ ਥੰਮ ਤੁਰ ਗਿਆ ਕਹਿ ਲਓ, ਜੋ ਸਾਰਿਆਂ ਨੂੰ ਹਸਾਉਣ ਵਾਲਾ ਸੀ, ਅੱਜ ਸਾਰਿਆਂ ਨੂੰ ਰਵਾ ਕੇ ਜਾ ਰਿਹਾ, ਨਮ ਅੱਖਾਂ ਦੇ ਨਾਲ ਵਿਦਾ ਕਰਕੇ ਆ ਰਹੇ?
ਤੁਸੀਂ ਬੇਟਾ ਪੁੱਛ ਰਹੇ ਹੋ ਕਿਵੇਂ ਵੇਖਦੇ, ਸਾਨੂੰ ਤਾਂ ਦਿਸਣਾ ਹੀ ਬੰਦ ਹੋ ਗਿਆ। ਜਦੋਂ ਯਾਰਾਂ ਨੂੰ ਵਿਦਾ ਕਰਦੇ ਨਾ, ਮਹਿਬੂਬਾਂ ਨੂੰ ਵਿਦਾ ਕਰਦਿਆਂ ਮੁਸ਼ਕਿਲ ਬਚਦੀਆਂ ਜਾਨਾਂ। ਬਹੁਤ ਦੁੱਖ ਦਾ ਮਕਾਮ ਹੈ, ਬਹੁਤ ਸਦਮੇ ਵਾਲੀ ਗੱਲ ਹੈ ਕਿ ਐਡਾ ਲਾਜਵਾਬ ਆਰਟਿਸਟ, ਐਡਾ ਲਾਜਵਾਬ ਬੰਦਾ, ਪੂਰੀ ਦੁਨੀਆ 'ਚ ਜਿਹਨੇ ਮੁਹੱਬਤਾਂ ਵੰਡੀਆਂ, ਹਾਸੇ ਵੰਡੇ, ਉਹ ਅੱਜ ਕਿੰਨੀ ਜਮੀ ਖਾ ਗਈ ਆਸਮਾਂ ਕੈਸੇ ਕੈਸੇ।
ਹੰਸ ਸਾਹਿਬ, ਅ, ਦੁਨੀਆ ਆਏਗੀ, ਦੁਨੀਆ 'ਚ ਲੋਕ ਆਉਣਗੇ ਜਾਣਗੇ, ਪਰ ਲੱਗਦਾ ਵੀ ਉਹਨਾਂ ਦੇ ਵਰਗਾ ਕੋਈ ਕਿਰਦਾਰ ਜਿਹੜਾ ਆ ਇਸ ਪੰਜਾਬੀ ਫਿਲਮ ਇੰਡਸਟਰੀ ਦੇ ਦੁਬਾਰਾ ਆ ਸਕਦਾ ਹੈ?
ਦੁਬਾਰਾ ਭੱਲਾ ਸਾਹਿਬ ਤਾਂ ਨਹੀਂ ਮਿਲਣਗੇ, ਉਹ ਇੱਕੋ ਇੱਕ ਵਾਹਦ ਆਰਟਿਸਟ ਸੀ। ਉਂਝ ਦੁਨੀਆ 'ਚ ਆਈ ਚਲਾਈ ਚੱਲੀ ਜਾਂਦੀ ਹੈ।
ਤੁਹਾਡੀ ਆਖਰੀ ਵਾਰ ਮੁਲਾਕਾਤ ਕਦੋਂ ਹੋਈ ਸੀ ਜੀ?
ਪਿੱਛੇ ਜੇ ਪਤਾ ਲੈਣ ਗਏ ਸੀ ਮੈਂ ਤੇ ਯੁਵਰਾਜ ਜੀ, ਮੇਰਾ ਬੇਟਾ, ਤੇ ਅਸੀਂ ਕਾਫੀ ਦੇਰ ਬੈਠੇ ਰਹੇ, ਗੱਪਸ਼ਪ ਲਾਈ, ਉਸੇ ਤਰ੍ਹਾਂ ਮੁਸਕਰਾਉਂਦਾ ਚਿਹਰਾ ਸੀ, ਪਰ ਨਹੀਂ ਦਿੱਤਾ ਸਾਥ ਉਹਨਾਂ।
ਉਦੋਂ ਲੱਗ ਰਿਹਾ ਸੀ ਰਿਕਵਰ ਹੋ ਜਾਣਗੇ, ਹਨਾ?
ਮੈਨੂੰ ਲੱਗਦਾ ਸੀ ਕਿ ਹੋ ਜਾਣਾ, ਮਾਲਕ ਦੀ ਕਿਰਪਾ ਹੋ ਜਾਣੀ ਹੈ।
ਸੋ ਅ, ਬਿਲਕੁਲ ਸੋ ਬਿਲਕੁਲ ਹੰਸ ਰਾਜ ਹੰਸ ਜੀ ਸਾਡੇ ਨਾਲ ਨੇ। ਸਰ, ਅ, ਕਿਵੇਂ ਦੇਖਦੇ ਹੋ, ਅੱਜ ਇੱਕ ਪੰਜਾਬੀ ਇੰਡਸਟਰੀ ਦਾ ਥੰਮ ਤੁਰ ਗਿਆ ਕਹਿ ਲਓ, ਜੋ ਸਾਰਿਆਂ ਨੂੰ ਹਸਾਉਣ ਵਾਲਾ ਸੀ, ਅੱਜ ਸਾਰਿਆਂ ਨੂੰ ਰਵਾ ਕੇ ਜਾ ਰਿਹਾ, ਨਮ ਅੱਖਾਂ ਦੇ ਨਾਲ ਵਿਦਾ ਕਰਕੇ ਆ ਰਹੇ?
ਤੁਸੀਂ ਬੇਟਾ ਪੁੱਛ ਰਹੇ ਹੋ ਕਿਵੇਂ ਵੇਖਦੇ, ਸਾਨੂੰ ਤਾਂ ਦਿਸਣਾ ਹੀ ਬੰਦ ਹੋ ਗਿਆ। ਜਦੋਂ ਯਾਰਾਂ ਨੂੰ ਵਿਦਾ ਕਰਦੇ ਨਾ, ਮਹਿਬੂਬਾਂ ਨੂੰ ਵਿਦਾ ਕਰਦਿਆਂ ਮੁਸ਼ਕਿਲ ਬਚਦੀਆਂ ਜਾਨਾਂ। ਬਹੁਤ ਦੁੱਖ ਦਾ ਮਕਾਮ ਹੈ, ਬਹੁਤ ਸਦਮੇ ਵਾਲੀ ਗੱਲ ਹੈ ਕਿ ਐਡਾ ਲਾਜਵਾਬ ਆਰਟਿਸਟ, ਐਡਾ ਲਾਜਵਾਬ ਬੰਦਾ, ਪੂਰੀ ਦੁਨੀਆ 'ਚ ਜਿਹਨੇ ਮੁਹੱਬਤਾਂ ਵੰਡੀਆਂ, ਹਾਸੇ ਵੰਡੇ, ਉਹ ਅੱਜ ਕਿੰਨੀ ਜਮੀ ਖਾ ਗਈ ਆਸਮਾਂ ਕੈਸੇ ਕੈਸੇ।
ਹੰਸ ਸਾਹਿਬ, ਅ, ਦੁਨੀਆ ਆਏਗੀ, ਦੁਨੀਆ 'ਚ ਲੋਕ ਆਉਣਗੇ ਜਾਣਗੇ, ਪਰ ਲੱਗਦਾ ਵੀ ਉਹਨਾਂ ਦੇ ਵਰਗਾ ਕੋਈ ਕਿਰਦਾਰ ਜਿਹੜਾ ਆ ਇਸ ਪੰਜਾਬੀ ਫਿਲਮ ਇੰਡਸਟਰੀ ਦੇ ਦੁਬਾਰਾ ਆ ਸਕਦਾ ਹੈ?
ਦੁਬਾਰਾ ਭੱਲਾ ਸਾਹਿਬ ਤਾਂ ਨਹੀਂ ਮਿਲਣਗੇ, ਉਹ ਇੱਕੋ ਇੱਕ ਵਾਹਦ ਆਰਟਿਸਟ ਸੀ। ਉਂਝ ਦੁਨੀਆ 'ਚ ਆਈ ਚਲਾਈ ਚੱਲੀ ਜਾਂਦੀ ਹੈ।
ਤੁਹਾਡੀ ਆਖਰੀ ਵਾਰ ਮੁਲਾਕਾਤ ਕਦੋਂ ਹੋਈ ਸੀ ਜੀ?
ਪਿੱਛੇ ਜੇ ਪਤਾ ਲੈਣ ਗਏ ਸੀ ਮੈਂ ਤੇ ਯੁਵਰਾਜ ਜੀ, ਮੇਰਾ ਬੇਟਾ, ਤੇ ਅਸੀਂ ਕਾਫੀ ਦੇਰ ਬੈਠੇ ਰਹੇ, ਗੱਪਸ਼ਪ ਲਾਈ, ਉਸੇ ਤਰ੍ਹਾਂ ਮੁਸਕਰਾਉਂਦਾ ਚਿਹਰਾ ਸੀ, ਪਰ ਨਹੀਂ ਦਿੱਤਾ ਸਾਥ ਉਹਨਾਂ।
ਉਦੋਂ ਲੱਗ ਰਿਹਾ ਸੀ ਰਿਕਵਰ ਹੋ ਜਾਣਗੇ, ਹਨਾ?
ਮੈਨੂੰ ਲੱਗਦਾ ਸੀ ਕਿ ਹੋ ਜਾਣਾ, ਮਾਲਕ ਦੀ ਕਿਰਪਾ ਹੋ ਜਾਣੀ ਹੈ।
ਸੋ ਅ, ਬਿਲਕੁਲ ਸੋ ਬਿਲਕੁਲ ਹੰਸ ਰਾਜ ਹੰਸ ਜੀ ਸਾਡੇ ਨਾਲ ਨੇ। ਸਰ, ਅ, ਕਿਵੇਂ ਦੇਖਦੇ ਹੋ, ਅੱਜ ਇੱਕ ਪੰਜਾਬੀ ਇੰਡਸਟਰੀ ਦਾ ਥੰਮ ਤੁਰ ਗਿਆ ਕਹਿ ਲਓ, ਜੋ ਸਾਰਿਆਂ ਨੂੰ ਹਸਾਉਣ ਵਾਲਾ ਸੀ, ਅੱਜ ਸਾਰਿਆਂ ਨੂੰ ਰਵਾ ਕੇ ਜਾ ਰਿਹਾ, ਨਮ ਅੱਖਾਂ ਦੇ ਨਾਲ ਵਿਦਾ ਕਰਕੇ ਆ ਰਹੇ?
ਤੁਸੀਂ ਬੇਟਾ ਪੁੱਛ ਰਹੇ ਹੋ ਕਿਵੇਂ ਵੇਖਦੇ, ਸਾਨੂੰ ਤਾਂ ਦਿਸਣਾ ਹੀ ਬੰਦ ਹੋ ਗਿਆ। ਜਦੋਂ ਯਾਰਾਂ ਨੂੰ ਵਿਦਾ ਕਰਦੇ ਨਾ, ਮਹਿਬੂਬਾਂ ਨੂੰ ਵਿਦਾ ਕਰਦਿਆਂ ਮੁਸ਼ਕਿਲ ਬਚਦੀਆਂ ਜਾਨਾਂ। ਬਹੁਤ ਦੁੱਖ ਦਾ ਮਕਾਮ ਹੈ, ਬਹੁਤ ਸਦਮੇ ਵਾਲੀ ਗੱਲ ਹੈ ਕਿ ਐਡਾ ਲਾਜਵਾਬ ਆਰਟਿਸਟ, ਐਡਾ ਲਾਜਵਾਬ ਬੰਦਾ, ਪੂਰੀ ਦੁਨੀਆ 'ਚ ਜਿਹਨੇ ਮੁਹੱਬਤਾਂ ਵੰਡੀਆਂ, ਹਾਸੇ ਵੰਡੇ, ਉਹ ਅੱਜ ਕਿੰਨੀ ਜਮੀ ਖਾ ਗਈ ਆਸਮਾਂ ਕੈਸੇ ਕੈਸੇ।
ਹਾਂ ਸਾਹਿਬ, ਦੁਨੀਆ ਆਏਗੀ, ਦੁਨੀਆ 'ਚ ਲੋਕ ਆਉਣਗੇ ਜਾਣਗੇ, ਪਰ ਲੱਗਦਾ ਵੀ ਉਹਨਾਂ ਦੇ ਵਰਗਾ ਕੋਈ ਕਿਰਦਾਰ ਜਿਹੜਾ ਆ ਇਸ ਪੰਜਾਬੀ ਫਿਲਮ ਇੰਡਸਟਰੀ ਦੇ ਦੁਬਾਰਾ ਆ ਸਕਦਾ ਹੈ?
ਦੁਬਾਰਾ ਭੱਲਾ ਸਾਹਿਬ ਤਾਂ ਨਹੀਂ ਮਿਲਣਗੇ, ਉਹ ਇੱਕੋ ਇੱਕ ਵਾਹਦ ਆਰਟਿਸਟ ਸੀ।
ਹੂੰ
ਉਂਝ ਦੁਨੀਆ 'ਚ ਆਈ ਚਲਾਈ ਚੱਲੀ ਜਾਂਦੀ ਹੈ।
ਤੁਹਾਡੀ ਆਖਰੀ ਵਾਰ ਮੁਲਾਕਾਤ ਕਦੋਂ ਹੋਈ ਸੀ ਜੀ?
ਪਿੱਛੇ ਜੇ ਪਤਾ ਲੈਣ ਗਏ ਸੀ ਮੈਂ ਤੇ ਯੁਵਰਾਜ ਜੀ, ਮੇਰਾ ਬੇਟਾ, ਤੇ ਅਸੀਂ ਕਾਫੀ ਦੇਰ ਬੈਠੇ ਰਹੇ, ਗੱਪਸ਼ਪ ਲਾਈ। ਉਸੇ ਤਰ੍ਹਾਂ ਮੁਸਕਰਾਉਂਦਾ ਚਿਹਰਾ ਸੀ, ਪਰ ਨਹੀਂ ਦਿੱਤਾ ਸਾਥ ਹੁਣ।
ਉਦੋਂ ਲੱਗ ਰਿਹਾ ਸੀ ਰਿਕਵਰ ਹੋ ਜਾਣਗੇ, ਹਨਾ?
ਮੈਨੂੰ ਲੱਗਦਾ ਸੀ ਕਿ ਹੋ ਜਾਣਾ, ਮਾਲਕ ਦੀ ਕਿਰਪਾ ਹੋ ਜਾਣੀ ਹੈ।
ਸੋ ਅ, ਬਿਲਕੁਲ।